ਜੀ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਪਨੀਰੀ ਬੀਜਦੇ ਕਿਵੇਂ ਬੀਜਦੇ ਆ ਆਪਾਂ। PR 126 ਦੀ ਆਪਾਂ ਪਨੀਰੀ ਬੀਜਦੇ ਆ। ਆਹ ਮਿੱਟੀ ਛਾਣਦੇ ਆ ਜਿਹੜੀ ਉਦੋਂ ਵੀਡੀਓ ਪਾਈ ਦੀ, ਤੇ ਕੁਝ ਪਨੀਰੀ ਦਾ ਬੀਜ ਵੀ ਦਿੱਤੀ ਹੈ ਇੱਧਰ, ਤੁਹਾਨੂੰ ਦਿਖਾਉਂਦੇ ਆ ਸਾਰਾ ਹੀ। ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰ ਲਿਓ। ਤੇ ਆਓ ਵਧਦੇ ਹਾਂ ਵੀਡੀਓ ਵੱਲ। ਹਾਂਜੀ ਦੋਸਤੋ, ਆਪਾਂ ਤੁਹਾਨੂੰ ਸਟੈਪ ਬਾਏ ਸਟੈਪ ਸਾਰਾ ਦਿਖਾਉਣੇ ਆ ਵੀ ਆਪਾਂ ਕਿਵੇਂ ਪਨੀਰੀ ਬੀਜਦੇ ਆ। ਆਓ ਦੇਖੋ, ਪਹਿਲਾਂ ਆਪਣਾ ਇੱਕ ਲੇਜ਼ਰ ਕਰਾਇਆ ਹੋਇਆ ਸਾਰਾ ਖੱਤਾ ਜਿੰਨਾ ਵੀ ਦੀ ਆਹ, ਤੇ ਆਪਣੀ ਮਿੱਟੀ ਛਾਣ ਕੇ ਰੱਖੀ ਹੋਈ ਆ। ਦੇਖੋ, ਉਹ ਢੇਰੀਆਂ ਲਾਈਆਂ ਨੇ ਆਪਣੇ ਕੋਲ ਛਾਣਨ ਵਾਲੀ ਮਸ਼ੀਨ ਵੀ, ਤੇ ਆਪਾਂ ਵੀਡੀਓ ਵੀ ਪਾਈ ਤੀ ਉਹਦੀ। ਤੇ ਉਧਰ ਤੋਂ ਪਨੀਰੀ ਬੀਜਦੇ ਆਉਂਦੇ ਆ ਆਪਾਂ 10 ਤਰੀਕ ਤੋਂ, ਤੇ ਕੱਲ ਆਹ ਵਾਲੀ ਬੀਜੀ ਸੀ, ਹੁਣ ਆਹ ਵਾਲੀ ਬੀਜਦੇ ਆ। ਤੇ ਸਾਰਾ ਸਟੈਪ ਬਾਈ ਸਟੈਪ ਦਿਖਾਵਾਂਗੇ। ਇੱਕ ਤਾਂ ਹਵਾ ਬੜੀ ਚੱਲਦੀ ਅੱਜ, ਕਾਗਜ਼ ਮੁੱਕ ਗਿਆ, ਹੁਣ ਪੁਰਾਣਾ ਯੂਜ਼ ਕਰਦੇ ਆ, ਨਵਾਂ ਰੋਲ ਮੁੱਕ ਗਿਆ। ਤੇ ਸਾਰਿਆਂ ਨਾਲੋਂ ਪਹਿਲਾਂ ਥੱਲੇ ਲੇਜ਼ਰ ਕਰਾਇਆ, ਜ਼ਮੀਨ ਬਰਾਬਰ ਆ, ਤੇ ਆਪਾਂ ਥੱਲੇ ਵਿਛਾਉਂਦੇ ਆ ਕਾਗਜ਼, ਮੋਮੀ ਕਾਗਜ਼ ਕਹਿੰਦੇ ਨੇ ਇਹਨੂੰ ਆਪਾਂ, ਉਹ ਵਿਛਾਉਂਦੇ ਆ ਥੱਲੇ। ਨਾਲ ਆਪਣੀਆਂ ਭੈਣਾਂ ਲੱਗੀਆਂ ਹੋਈਆਂ ਨੇ, ਦੋ ਆਪਣੇ ਮਜ਼ਦੂਰ ਕੰਮ ਕਰਦੇ ਨੇ ਪੱਕੀ ਯਾਰ ਤੋਂ, ਉਹ ਵੀ ਨਾਲ ਨੇ। ਤੇ ਉਦੋਂ ਬਾਅਦ ਵਿੱਚ ਗੱਲ ਕਰੀਏ, ਆਹ ਮਸ਼ੀਨਾਂ ਲਿਆਂਦੀਆਂ ਹੋਈਆਂ ਨੇ ਆਪਣੇ, ਦੋ ਸਾਲ ਹੋ ਗਏ ਇਹਨਾਂ ਨੂੰ,
ਜਮੀ ਨਾਲ ਨਾ ਜੋੜੋ।
ਕਿਆਰਾ ਗਰੁੱਪ ਦੀਆਂ ਬਣਾਈਆਂ ਹੋਈਆਂ ਨੇ ਇਹ, ਕਿਆਰਾ ਕੰਪਨੀ ਦੀਆਂ। ਆਹ ਦੇਖੋ, ਇੱਕ 'ਚ ਮਿੱਟੀ ਪਾ ਲੈਂਦੇ ਆ, ਇੱਕ 'ਚ ਆਪਾਂ ਪਾ ਲੈਂਦੇ ਆ ਆਪਣਾ ਕੀ ਕਹਿੰਦੇ ਹੁੰਦੇ ਨੇ, ਬੀਜ ਪਾ ਲੈਂਦੇ ਆ, ਇੱਕ 'ਚ ਮਿੱਟੀ ਇੱਕ 'ਚ ਬੀਜ ਪਾ ਲੈਂਦੇ ਆ। ਆਹ ਦੱਬ ਲਿਆ, ਹੁਣ ਇਹਦੇ ਉੱਤੇ ਗਾਡਰੀਆਂ ਧਰਾਂਗੇ। ਆਹ ਗਾਡਰੀਆਂ ਬਣਾਈਆਂ ਹੋਈਆਂ ਨੇ, ਆਹ ਦੇਖੋ, ਆਪਾਂ ਉਹਨੇ ਚੱਕਦੀਆਂ ਨੇ ਗਾਡਰੀਆਂ, ਸਕੰਜੇ ਪੱਕੇ ਹੀ, ਜਿਵੇਂ ਰੇਲ ਦੀ ਪਟੜੀ ਹੁੰਦੀ ਆ ਉੱਦਾਂ ਇਹ ਬਣਾਈਆਂ ਹੋਈਆਂ ਨੇ। ਆਹ ਦੇ ਇਦਾਂ ਧਰ ਦੇਣੇ ਨੇ ਆਪਾਂ ਨੇ ਇਹ, ਜਿੱਥੋਂ ਚੱਕਦੇ ਨੇ ਇੱਥੇ ਪਨੀਰੀ ਬੀਜੀ ਗਈ। ਤੇ ਆਪਾਂ ਤੁਹਾਨੂੰ ਸ਼ੁਰੂ ਤੋਂ ਸਟਾਰਟ ਕਰਕੇ ਦਿਖਾਉਣੇ ਆ। ਆਹ ਦੇਖੋ, ਦੋ ਸਕੰਜੇ ਧਰੇ ਗਏ ਨੇ ਇੱਧਰ, ਤੇ ਦੋ ਉੱਧਰ ਧਰੇ ਜਾਣੇ ਨੇ, ਮੰਨ ਲਓ ਚਾਰ ਬਣਾਏ ਹੋਏ ਨੇ ਇਹ। ਇਹਦੇ ਉੱਤੇ ਫਿਰ ਇਹ ਪਹੀਏ ਰੇਲ ਦੀ ਪਟੜੀ ਵਾਂਗੂ ਆਪਣਾ ਵਰਕ ਕਰਦੇ ਨੇ ਇਹ। ਦੇਖ ਲਓ ਤੁਸੀਂ ਆ ਸਾਰਾ ਹੀ।
ਹਾਂਜੀ ਦੋਸਤੋ, ਵੱਧਦੇ ਹਾਂ ਆਪਾਂ ਦੂਜੇ ਸਟੈਪ ਵੱਲ। ਹੁਣ ਪਾਈ ਜਾਂਦੀ ਆ ਮਿੱਟੀ। ਆਹ ਦੇਖੋ, ਹੁਣ ਪਾਉਣ ਲੱਗੀਆਂ ਨੇ, ਛਾਣੀ ਹੋਈ ਮਿੱਟੀ ਆ ਵੀ ਐ ਨਹੀਂ ਆਪਾਂ ਥੱਲੇ। ਆਹ ਦੇਖੋ, ਤੁਹਾਨੂੰ ਕੋਲ ਵੀ ਆ ਕੇ ਦਿਖਾਉਂਦੇ ਆ। ਇਹ ਆਪਾਂ ਬਰਾਬਰ ਕਰ ਲੈਣੀ ਆ ਮਿੱਟੀ, ਥੋੜੀ ਥੋੜੀ ਮਿੱਟੀ ਪਾਉਣੀ ਆ, ਨਹੀਂ ਇੰਚ ਇੰਚ ਮਿੱਟੀ ਪਾਉਣਾ, ਇੱਕ ਇੱਕ ਇੰਚ ਕੁ ਮਿੱਟੀ ਪਾ ਲੈਣੀ ਆ ਆਪਾਂ ਇੱਥੇ, ਤੇ ਬਾਅਦ ਚ ਬਰਾਬਰ ਕਰ ਲੈਣੀ ਆ। ਵਾਲੀ ਆਹ ਦੇਖੋ, ਨਾਲ ਪਾਣੀ ਦਾ ਇੰਤਜ਼ਾਮ ਕਰਕੇ ਰੱਖਣਾ ਜ਼ਰੂਰ ਪੈਂਦਾ, ਤੁਹਾਨੂੰ ਪਤਾ ਹੀ ਹੈ ਜਿਹੜੇ ਮੇਰੇ ਬੀਜਦੇ ਨੇ। ਆਹ ਆਪਣਾ ਇੰਜਣ ਰੱਖਿਆ ਆ ਮੂਹਰੇ, ਹੀਟਰ, ਬਾਹਲਾ ਨਜ਼ਾਰਾ ਇਹਦਾ। ਇਹ Tractor ਦਾ ਤੇਲ ਬਹੁਤ ਖਾ ਜਾਂਦਾ ਜੌਂਡੀਅਰ, ਤੇ ਇਹ ਥੋੜ੍ਹਾ ਤੇਲ ਬਹੁਤ ਘੱਟ ਖਾਂਦਾ। ਬਿਨਾਂ ਘੱਟ ਰੇਸ ਤੇ ਚੱਲੀ ਜਾਣਾ, ਡਾਊਨ ਰੇਸ ਤੇ ਨੇ ਆਪਾਂ ਪਾਣੀ ਛਿੜਕੀ ਜਾਣਾ, ਯਾਨੀ ਇਹ ਵੀ ਪਾਣੀ ਵੀ ਨਾਲ ਛਿੜਕਣ ਨੂੰ ਨਾਲ ਆਪਣੇ ਰੱਖਣਾ ਪੈਂਦਾ। ਪੰਪ ਸਪਰੇਅ ਵਾਲਾ ਵੱਡਾ ਜਿਹਨੂੰ ਕਹਿੰਦੇ ਆ। ਆਹ ਕੱਲ੍ਹ ਬੀਜੀ ਤੀ, ਦੇਖ ਲਓ ਤਿਆਰ ਆ ਸਾਰੀ ਲਾਈਨ ਬਾਈ ਲਾਈਨ। ਉਹ ਪਰਸੋਂ ਉੱਥੋਂ ਤੋਂ ਸਟਾਰਟ ਕਰੀ ਦੀ ਆਪਾਂ, ਦੇਖ ਲਓ ਆਹ ਪਾਣੀ ਛੱਡਿਆ ਹੋਇਆ ਤੇ ਉੱਦਾਂ ਆਪਾਂ ਢੱਕ ਦਿੰਨੇ ਆ, 3 ਦਿਨ ਢੱਕਦੇ ਆ ਆਪਾਂ ਸਿਰਫ। ਹੁਣ ਆਹ ਚੱਕ ਦੇਣਗੇ ਇਹ, ਅੱਜ ਮੈਨੂੰ ਲੱਗਦਾ ਆਹ ਢਕੀ ਜਾਊਗੀ ਇਹ। ਸਿਰਫ 3 ਦਿਨ ਢੱਕਦੇ ਆ ਆਪਾਂ, ਉਦੋਂ ਬਾਅਦ 'ਚ ਇਹ ਪੱਲੀਆਂ ਨੇ ਜਿਹੜੀਆਂ ਜਾਂ ਆਹ ਗ੍ਰੀਨ ਜੀ ਕੱਪੜਾ ਹੁੰਦਾ ਇਹ ਵਾਲਾ ਚੱਕ ਦੇਣਾ ਆਪਾਂ ਨੇ। ਉਹਨਾਂ ਤੋਂ ਚੱਕਤਾ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ। ਇਹ 9 ਖਣੀ 10 ਤਰੀਕ ਤੋਂ ਬੀਜਣ ਲੱਗੇ ਸੀ ਆਪਾਂ। ਆਹ ਦੇਖੋ, ਹਾਂ ਹੁਣ ਪਾਣੀ ਛੱਡਿਆ ਹੋਇਆ, ਹੁਣ ਬਸ ਇਹਨੇ ਹਰੀ ਹੋਣੀ ਸਟਾਰਟ ਹੋ ਜਾਣੀ ਆ। ਦਿਖਾਉਂਦੇ ਆ ਤੁਹਾਨੂੰ, ਆਹ ਦੇਖ ਲਓ। ਤੇ ਤਾਪੜ ਅੱਜ ਚੱਕ ਕੇ ਆਪਾਂ ਨੇ ਉੱਧਰ ਵਸਾ ਲੈਣੇ ਨੇ ਤੇ ਐਨ ਪੂਰਾ ਹੋ ਜਾਣਾ। ਦੇਖ ਲੈ, ਆਹ ਲੈ ਪੂਰਾ ਹੋ ਗਿਆ ਨਾ, ਐ ਨਹੀਂ ਵੀ ਕਿਤੇ ਜ਼ਿਆਦਾ ਕਿਤੇ ਘੱਟ ਆ। ਸਾਰਾ ਲੇਬਲਿੰਗ ਦਾ ਕੰਮ ਆ, ਪੂਰਾ ਪੂਰਾ ਲੇਬਲ ਹੁੰਦਾ। ਛਾਣੀ ਹੋਈ ਮਿੱਟੀ ਆ ਇਹ, ਐ ਨਹੀਂ ਬਗੈਰ ਛਾਣੀ ਹੋਈ ਆ, ਛਾਣਨ ਵਾਲੀ ਮਸ਼ੀਨ ਹੈਗੀ। ਆਪਾਂ ਵੀਡੀਓ ਵੀ ਪਾਈ ਸੀ ਉਹਦੀ। ਦੇਖੋ ਕਿਆ ਫੇਰ ਲੇਬਲ ਕਰਿਆ, ਕਿੰਨੀ ਵਾਰ ਫੇਰਿਆ ਨੇ ਫੋੜਾ, ਫੇਰ ਗੱਲਬਾਤ ਬਣਦੀ ਆ ਕਿਤੇ। ਦੋਸਤੋ ਹੁਣ ਆਪਾਂ ਕਰਨ ਲੱਗੇ ਆ ਇੰਜਨ ਸਟਾਰਟ ਤੇ ਲਾਉਣੇ ਆ ਪਾਣੀ। ਚੱਲ ਵੀ ਬੋਲਿਆ ਮਾਰ ਦੇ ਕਰਾਂ ਹੈਂਡਲ।
ਪਾਣੀ ਦਾ ਇੰਤਜ਼ਾਮ ਵੀ ਕੋਲੇ ਨਾਲ ਰੱਖਣਾ ਪੈਂਦਾ, ਸਪਰੇਅ ਵਾਲਾ ਪੰਪ ਆਪਣਾ ਪੱਕਾ ਹੀ ਫਿੱਟ ਕਰਾਇਆ ਮੇਰੇ ਵੀਰੇ ਦਾ, ਮੇਰਾ ਭਰਾ ਤਾਏ ਦਾ, ਤਾਏ ਜੀ ਦਾ ਲੜਕਾ, ਉਹ ਕਰਦਾ ਖੇਤੀ, ਨਾਲੇ ਮਾਸਟਰ ਆ। ਇਹਨੇ ਪਾਣੀ ਨਾਲ ਤਰ ਕਰਨੀ ਆ, ਤਰ ਵੀ ਨਹੀਂ, ਜਿਵੇਂ ਆਪਾਂ ਕਹਿਣਾ ਵੀ ਠੀਕ ਠੀਕ ਜਿਹਾ ਪਾਣੀ ਦੇਣਾ। ਆ ਮਿੱਟੀ ਬਰੋਬਰ ਹੋ ਗਈ ਸਾਰੀ। ਆ ਗਿੱਲਾ ਕਰਨਾ ਨੇ ਫੁਹਾਰੇ ਨਾਲ ਇਦਾਂ ਸਾਰਾ ਬੈੱਡ ਜਿਹੜੇ ਬਣਾਏ ਹੋਏ ਆ, ਤੇ ਖੇਤ ਪੂਰਾ ਲੇਵਲ ਆ। ਉਹ ਪਾਣੀ ਨਾਲ ਭਰ ਗਿਆ। ਆ ਚੌਥਾ ਕਿਆਰਾ, ਚੌਥਾ ਦਿਨ ਹੋ ਗਿਆ ਅੱਜ ਬੀਜਦਿਆਂ ਨੂੰ। ਆਹ ਦੇ ਪਾਣੀ ਨਾਲ ਚੰਗੀ ਤਰ੍ਹਾਂ ਤਰ ਹੋ ਗਿਆ ਇਹ। ਇੱਕ ਨੇ ਆਪਾਂ ਨੇ ਇੱਧਰ ਕਰ ਲੈਣਾ। ਆਹ ਦੇਖੋ, ਐਨ ਖੜ ਗਿਆ ਨਾ ਪਾਣੀ। ਇੱਕ ਹਵਾ ਬਹੁਤ ਚੱਲਦੀ ਅੱਜ। ਹਾਂਜੀ ਦੋਸਤੋ, ਉਸ ਤੋਂ ਅਗਲਾ ਸਟੈਪ ਹੈਗਾ ਆ, ਪਾਣੀ ਲੱਗ ਗਿਆ, ਤਰ ਹੋ ਗਿਆ ਤੇ ਬੀਜ ਪਾਉਣ ਦਾ। ਆਹ ਦੇਖੋ, ਚੰਗੀ ਤਰ੍ਹਾਂ ਮਿੱਟੀ ਨਾਲ ਤਰ ਹੋ ਗਿਆ ਇਹ। ਸੋ ਮਿੱਟੀ ਨਾਲ ਨਹੀਂ, ਸੋ ਮਿੱਟੀ ਤਰ ਹੋ ਗਈ ਪਾਣੀ ਨਾਲ, ਤੇ ਇਹਦੇ ਬੀਜ ਪਾਉਣਾ ਆਪਾਂ ਨੇ ਹੁਣ। ਆਹ ਦੇ ਕਿਆਰਾ ਕੰਪਨੀ ਦੀ ਮਸ਼ੀਨ ਆ ਇਹ, ਜਿਵੇਂ ਰੇਲ ਦੀਆਂ ਪਟੜੀਆਂ ਹੁੰਦੀਆਂ ਨੇ ਓਕਣਾ ਆਪਣੀਆਂ ਬਣਾਈਆਂ ਹੋਈਆਂ ਨੇ, ਓਕਣੇ ਚੱਲਦੀ ਆ ਇਹ। ਉਹ ਇਹਦੇ ਟਾਇਰ ਲੱਗੇ ਹੋਏ ਨੇ ਇਹਨੂੰ। ਆ ਬੀਜ ਪਾਉਂਦੇ ਆਪਾਂ ਇਹਦੇ ਵਿੱਚ, ਇਹਨੇ ਇੱਕ ਸਾਰ ਬਰਾਬਰ ਬੀਜ ਪਾਉਣਾ। ਆ ਭੈਣਾਂ ਨੇ ਇਹ ਵੀ ਵਿਚਾਰੀਆਂ ਸਵੇਰ ਦੀਆਂ ਲੱਗੀਆਂ ਹੋਈਆਂ ਨੇ ਨਾਲੇ ਉਹ ਉਹਨਾਂ ਦੇ। ਭਰ ਲੈ ਇਹਨੂੰ ਪੂਰੀ, ਬਹੁਤ ਹੈ,
ਦੋ ਹੀ तो फर्क,
ਦੋ ਹੀ ਫਰੇਮ ਹੋ ਜਾਏਗਾ। ਆ ਦੇਖੋ, ਉਹ ਫਰੇਮਾਂ ਤੇ ਪਾਈ ਹੋਈ ਆ, ਤੇ ਆ ਦੇਖੋ ਇਹਨਾਂ ਤੇ ਪਾਉਂਦਾ ਆਊਗਾ ਇਹ। ਇੱਥੋਂ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਦੇ ਉਹਨੇ ਉਹ ਸੈੱਟ ਕਰ ਲੈਣ ਮੈਂ, ਆਹ ਸੈੱਟ ਹੋ ਗਈ ਪੂਰੀ। ਆਹ ਦੇਖੋ, ਬੜੇ ਆਰਾਮ ਨਾਲ ਬੀਜ ਪਾਉਂਦੀ ਆ, ਜਿਵੇਂ ਰੇਲ ਦੀ ਪਟੜੀ ਨਹੀਂ ਦਿੰਦਾ ਵਾ, ਉਦਾਂ ਬੀਜ ਪਾਉਂਦੀ ਆ ਇਹ, ਇੱਕ ਸਾਰ ਬਰਾਬਰ। ਆਹ ਦੇਖ, ਇੱਥੋਂ ਸੈੱਟ ਹੋ ਗਈ, ਲੋਹੇ ਦੇ ਟਾਇਰ ਲੱਗੇ ਹੋਏ ਨੇ। ਆਹ ਯਾਰ ਕੰਪਨੀ ਦੀ ਵੱਧ ਘੱਟ ਵੀ ਬੀਜ ਹੋ ਜਾਂਦਾ ਜੇ ਵੱਧ ਘੱਟ ਕਰਨਾ, ਸਾਰਾ ਲੱਗਿਆ ਹੋਇਆ। ਇਹ ਦੋ ਨੇ ਆਪਣੇ ਕੋਲ, ਇੱਕ ਉਧਰ ਪਈ ਆ, ਉਹਦਾ ਟਾਇਰ ਜਿਹਾ ਖਰਾਬ ਹੋ ਗਿਆ ਥੋੜਾ ਜਿਹਾ, ਇਹਦੇ ਨਾਲੇ ਮਿੱਟੀ ਪਾ ਦੇਣੀ ਆਪਾਂ ਨੇ ਹੁਣ। ਮਸ਼ੀਨ ਦੇ ਵਿੱਚ ਆਪਾਂ ਨੇ ਹੁਣ ਮਿੱਟੀ ਪਾ ਲਈ। ਆਹ ਦੇਖੋ, ਛਾਣੀ ਹੋਈ ਮਿੱਟੀ ਆ ਇਹ, ਇਹਦੇ ਉੱਪਰ ਪਾਉਣੀ ਆ। ਜਿਵੇਂ ਬੀਜ ਪਿਆ ਉਕਣੇ ਮਿੱਟੀ ਪੈ ਜਾਣੀ ਆ। ਆਹ ਦੇਖੋ, ਉਹ ਸਾਰਾ ਉੱਥੋਂ ਚੱਕਣਾ ਪੈਂਦਾ ਥੋੜਾ ਜਿਹਾ।
ਮਿੱਟੀ ਆਪਾਂ ਨੂੰ ਦੋ ਵਾਰ ਪਾਉਣੀ ਪੈਂਦੀ ਆ, ਕਿਉਂਕਿ ਘੱਟ ਖੋਲ੍ਹਿਆ ਹੋਇਆ ਉਹ ਨਾ ਬੀਜ ਕਰਕੇ। ਚਾਹੇ ਕਿ ਇੱਕ ਵਾਰ ਵੀ ਮਿੱਟੀ ਪਾਈ ਜਾਂਦੀ ਆ, ਉਹਨੂੰ ਜ਼ਿਆਦਾ ਖੋਲ੍ਹ ਲਓ। ਸਾਰੇ ਬੈੱਡਾਂ ਤੇ ਹੁਣ ਮਿੱਟੀ ਪਾ ਦੇਣੀ ਆ ਆਪਾਂ ਨੇ। ਆ ਲਿਆਂਦੀ, ਬੜਾ ਵਧੀਆ ਲੱਗਦਾ ਜਿਵੇਂ ਰੇਲ ਚੱਲਦੀ ਹੁੰਦੀ ਆ ਨਾ, ਰੇਲ ਦੀ ਤਰ੍ਹਾਂ ਇਹ। ਤੇ ਉਦੋਂ ਬਾਅਦ ਵੱਧਦੇ ਆਪਾਂ ਅਗਲੇ ਸਟੈਪ ਵੱਲ। ਆਹ ਸਾਰਾ ਕੱਟ ਦੇਣਾ ਆਲੇ ਦੁਆਲਿਓਂ, ਕਿਉਂਕਿ ਫਿਰ ਆਸਾਨੀ ਰਹਿੰਦੀ ਆ। ਜਦ ਆਪਾਂ ਮਸ਼ੀਨ ਨਾਲ ਬੀਜਣੀ ਆ, ਫਿਰ ਆਪਾਂ ਟਰੇਆਂ ਦੇ ਹਿਸਾਬ ਨਾਲ, ਸਾਂਚਿਆਂ ਦੇ ਹਿਸਾਬ ਨਾਲ ਕੱਟ ਕੱਟ ਕੇ ਸਾਂਚੇ ਬਣਾਏ ਹੋਏ ਨੇ, ਉਹਨਾਂ ਦੇ ਹਿਸਾਬ ਨਾਲ ਕੱਟ ਕੇ ਟਰੇਆਂ ਬਣ ਜਾਂਦੀਆਂ ਨੇ ਇਹਦੀਆਂ। ਕਈ ਲੋਕ ਤਾਂ ਟਰੇਆਂ ਦੇ ਵਿੱਚ ਬੀਜਦੇ ਨੇ, ਜਾਣੀ ਆਪਾਂ ਇਹਨੂੰ ਫਿਰ ਟਰੇਆਂ ਵਾਂਗੂ ਬਣ ਜਾਂਦੀ ਆ। ਉਹ ਸਾਂਚਾ ਇਹਦੇ ਉੱਤੇ ਦੱਬ ਦਿਆ ਕਰਨਾ, ਚੱਕ ਕੇ ਲੈ ਜਾ ਕਰਨੀ ਆ ਇਹ। ਆਹ ਦੇਖੋ, ਸਾਰੀ ਕੱਟਣੀ ਪੈਂਦੀ ਆ ਇਹ ਜਿਹੜਾ ਕਾਗਜ਼ ਆ। ਆਹ ਭੈਣਾਂ ਨੇ ਮੇਰੀਆਂ ਜਲਾਲੀ ਤੋਂ, ਜਿਹੜੀਆਂ ਹਰ ਰੋਜ਼ ਨਾਲ ਹੁੰਦੀਆਂ ਨੇ ਆਪਣੇ ਸਾਂਝੀਆਂ ਦੇ ਬੋਲੇ, ਉਹਨਾਂ ਦੇ ਪਨੀਰੀ ਬੀਜਦੀਆਂ ਨੇ। ਇਹਨਾਂ ਦਾ ਵੀ ਬਹੁਤ ਯੋਗਦਾਨ ਆ ਪਨੀਰੀ ਬੀਜਣ ਦੇ ਵਿੱਚ। ਤੇ ਧੰਨਵਾਦ ਭੈਣੇ ਤੁਹਾਡਾ ਬਹੁਤ ਬਹੁਤ। ਤੇ ਆ ਫਿਰਦਾ ਬੋਲਾ। ਉਹ ਬੋਲੇ ਕਿਵੇਂ ਆ? ਠੀਕ ਆ? ਪਨੀਰੀ ਭਰ ਗਈ ਪੂਰੀ? ਭਰ ਗਈ। ਉਹ ਵਿਨੋਦ ਆਉਂਦਾ। ਹਾਂ, ਆ ਖਾਲੀ ਹੋ ਗਿਆ ਸੀ ਆਪਣਾ, ਹੁਣ ਇਹਨੂੰ ਭਰ ਕੇ ਲੈ ਕੇ ਆਵਾਂਗੇ ਛਿੜਕਣ ਨੂੰ, ਪਾਣੀ ਖਤਮ ਹੋ ਗਿਆ ਸੀ। ਤੇ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ? ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਜੇ ਫੇਸਬੁੱਕ ਤੇ ਹੋ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਹੁਣ ਇਹ ਭੈਣ ਹੋਣੀਆਂ ਬਣਾਉਣ ਲੱਗੀਆਂ ਨੇ ਇੱਥੇ ਨਵਾਂ ਬੈੱਡ, ਆ ਕਾਗਜ਼ ਵਸਾ ਕੇ, ਜਿਵੇਂ ਆਪਾਂ ਪਹਿਲਾਂ ਸ਼ੁਰੂਆਤ ਤੋਂ ਵਸਾਇਆ ਸੀ। ਤੇ ਹੁਣ ਆਪਾਂ ਨੂੰ ਦਿਓ ਇਜਾਜ਼ਤ, ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।